ਵੈਰਜੀ ਦਾ ਖਾਲਸਾ ਵੈਰਜੀ ਦੀ ਫਤਿਹ ਅੱਜ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਆ ਮੇਸਕਾ ਲੋਕ ਲਖੇ ਸਧਾਣੇ ਨੂੰ ਮਾਰਾ ਕਈ ਆਣਾ ਪਰ ਜਿਹੜਾ ਅੱਜ ਲਖੇ ਸਧਾਣੇ ਨੇ ਵੱਡੇ ਦਰਿਆ ਨੂੰ ਲੈ ਕੇ ਜਾਂ ਹੋਰ ਦਰਿਆਵਾਂ ਦੇ ਵਿੱਚ ਜਿਹੜਾ ਕੈਮੀਕਲ ਆ ਜਾਂ ਗੰਦਾ ਪ੍ਰਦੂਸ਼ਿਤ ਪਾਣੀ ਆ ਜਿਹੜਾ ਫੈਕਟਰੀਆਂ ਦੇ ਵਿੱਚੋਂ ਜਿਹੜਾ ਉਹਨਾਂ 드라마 ਦੇ ਵਿੱਚ ਨਹਿਰਾਂ ਦੇ ਵਿੱਚ ਪਾਇਆ ਜਾ ਰਿਹਾ ਉਸ ਨੂੰ ਲੈ ਕੇ ਅੱਜ ਲੱਖਾਂ ਸਦਾਨਾ ਦਾ ਬਹੁਤ ਵੱਡਾ ਕਾਠਾ ਬਹੁਤ ਭਰਮਾ ਹੰਗਾਰਾ ਮਿਲਿਆ ਮਤਾ ਨੂੰ ਪਹਿਲਾਂ ਵੀ ਕਿਹਾ ਸੀ ਕਿ ਜੇਕਰ ਜਦੋਂ ਵੀ ਪੰਜਾਬ ਉੱਤੇ ਕੋਈ ਇਸ ਤਰ੍ਹਾਂ ਹਵਾ ਆਉਂਦੀ ਆ ਜਾਂ ਪੰਜਾਬ ਦੀ ਗੱਲ ਹੁੰਦੀ ਆ ਪੰਜਾਬ ਦੇ ਮੁੱਦਿਆਂ ਦੀ ਗੱਲ ਹੁੰਦੀ ਆ ਉੱਥੇ ਆਪਾਂ ਐਵੇਂ ਲੱਤਾਂ ਨਾ ਖਿੱਚਿਆ ਕਰੀਏ ਕਿਸੇ ਦੀਆਂ ਉਹਤੇ ਜਿਹੜਾ ਡਟ ਕੇ ਸਾਥ ਦੇਣਾ ਚਾਹੀਦਾ ਸਾਨੂੰ ਤੁਸੀਂ ਵੀਡੀਓ ਦੇ ਵਿੱਚ ਵੇਖ ਰਹੇ ਹੋ ਲੱਖਾਂ ਸਦਾਣਾ ਤੇ ਅਨੇਕਾ ਜਿਹੜੇ ਕਿੰਨਾ ਵੱਡਾ ਇਕੱਠਾ ਹੈਗਾ ਇਹ ਦੱਸ ਰਿਹਾ ਹੈਗਾ ਇਕੱਠ ਕਿ ਪੰਜਾਬ ਦੇ ਲੋਕ ਜਾਗਦੇ ਨੇ ਕਿਉਂਕਿ ਬਹੁਤ ਵਾਰੀ ਦੇਖਦੇ ਆ ਕਿ ਬੰਦਾ ਇਕੱਲਾ ਰਹਿ ਜਾਂਦਾ ਹੈਗਾ ਮੁੱਦਾ ਹੁੰਦਾ ਸਾਰੇ ਪੰਜਾਬ ਦਾ ਤੇ ਉੱਥੇ ਫਿਰ ਬੰਦਾ ਇਕੱਲਾ ਉਹਨੂੰ ਝੋਗਣਾ ਪੈ ਜਾਂਦਾ ਹੈਗਾ ਸਰਕਾਰਾਂ ਅੱਗੇ ਵੀ ਤੇ ਵੱਡੇ ਵੱਡੇ ਕੰਪਨੀਆਂ ਦੇ ਮਾਲਕਾਂ ਅੱਗੇ ਵੀ ਪਰ ਜਿਹੜਾ ਅੱਜ ਲੱਖਾ ਸਿਧਾਨਾ ਨੇ ਇਕੱਠ ਕੀਤਾ ਉਹ ਬਹੁਤ ਹੀ ਸਲਾਘਾਯੋਗ ਆ ਕਦਮਾਂ ਕਿਉਂਕਿ ਸਾਡੇ ਪਾਣੀ ਦੂਸਤ ਹੋ ਰਹੇ ਨੇ ਹਵਾ ਸਾਡੀ ਦੂਸਤ ਹੋ ਰਹੀ ਆ ਧਰਤੀ ਸਾਡੀ ਬੰਜਰ ਹੋ ਰਹੀ ਆ ਤੇ ਅੱਜ ਇਹ ਅਪਰਾਲਾ ਲੱਖਾ ਸਿਧਾਨਾ ਜੇ ਕਰਦਾਗਾ ਤਾਂ ਸਾਰਿਆਂ ਨੂੰ ਐਪਰੀਸ਼ੀਏਟ ਕਰਨਾ ਬਣਦਾਗਾ ਤੇ ਸਾਰਿਆਂ ਨੂੰ ਸਾਥ ਦੇਣਾ ਬਣਦਾਗਾ ਕਿਉਂਕਿ ਲੱਖਾ ਸਿਧਾਨਾ ਕੋਈ ਆਪਣੇ ਘਰ ਪਰਿਵਾਰ ਵਾਸਤੇ ਨਹੀਂ ਕਰ ਰਿਹਾ ਇਹ ਸਾਰੇ ਪੰਜਾਬ ਵਾਸਤੇ ਲਿਕ ਕਰ ਰਿਹਾ ਹੈਗਾ ਪੰਜਾਬ ਦੇ ਅੰਦਰ ਜਿਹੜੀਆਂ ਨਹਿਰਾਂ ਦਰਿਆਵਾਂ ਦੇ ਰਾਈ ਜ਼ਹਿਰਾ ਆ ਰਹੀਆਂ ਨੇ ਤੇ ਜਿੰਨਾਂ ਤੋਂ अनेका ਬਿਮਾਰੀਆਂ ਲੱਗਦੀਆਂ ਨੇ ਭਿਆਨਕ ਤੋਂ ਭਿਆਨਕ ਬਿਮਾਰੀਆਂ ਲੱਗਦੀਆਂ ਨੇ ਤੇ ਇਸ ਕਰਕੇ ਜਿਹੜੇ ਲੋਕ ਨੇ ਕੋਈ ਕਿਸੇ ਕਾਲੇ ਪੀੜੀ ਦਾ ਜਿਹੜਾ ਮਰੀਜ਼ ਹੋ ਜਾਂਦਾਗਾ ਕੋਈ ਕੈਂਸਰ ਦਾ ਹੋ ਜਾਂਦਾਗਾ ਬਹੁਤ ਪੜੀਆਂ ਪੜੀਆਂ ਬਿਮਾਰੀਆਂ ਨੇ ਜਿਹੜੀਆਂ ਕਿ ਪੰਜਾਬ ਨੂੰ ਇਸ ਵਕਤ ਖਾ ਰਹੀਆਂ ਨੇ ਜੇਕਰ ਸਾਰੇ ਲੋਕ ਏਕਾ ਕਰਨਾ ਤਾ ਇਸ ਤਰ੍ਹਾਂ ਹੀ ਜਿਹੜਾ ਪੰਜਾਬ ਦਾ ਭਲਾ ਹੋ ਸਕਦਾ ਪੰਜਾਬ ਦਾ ਹੱਲ ਹੋ ਸਕਦਾ ਪਰ ਸਰਕਾਰਾਂ ਨਹੀਂ ਚਾਹੁੰਦੀਆਂ ਹੁੰਦੀਆਂ ਕਿ ਤੁਸੀਂ ਇਕੱਠੇ ਹੋਵੋ ਤੇ ਤੁਸੀਂ ਜਿਹੜਾ ਹੈਗਾਗਾ ਆਵਾਜ਼ ਚੁੱਕੋ ਤੇ ਅੱਜ ਜਿਹੜਾ ਬਹੁਤ ਵੱਡਾ ਹੰਗਾਰਾ ਭਾਈ ਲੱਖੇ ਸਿਧਾਣੇ ਨੂੰ ਮਿਲਿਆਗਾ ਕਿਉਂਕਿ ਲੱਖੇ ਸਿਧਾਣਾਗਾ ਜਿਹੜਾ ਲਗਾਤਾਰ ਤੋਂ ਲਗਾਤਾਰ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਜਾਂ ਸਾਡੇ ਜਿਹੜੇ ਰੁੱਖ ਵੱਡੇ ਜਾ ਰਹੇ ਨੇ ਪੁਰਾਣੇ ਤੋਂ ਪੁਰਾਣੇ ਉਹਨਾਂ ਨੂੰ ਲੈ ਕੇ ਜਿਹੜਾ ਕਿਤੇ ਨਾ ਕਿਤੇ ਜਿਹੜਾ ਬਹੁਤ ਭਾਵਕ ਆ ਪੰਜਾਬ ਦੇ ਲਈ ਕਿਉਂਕਿ ਜਿਹੜੇ ਰੁੱਖ ਨੇ ਸਾਡੀ ਧਰਤੀ ਤੇ ਲਗਭਗ ਖਤਮ ਹੋ ਰਹੇ ਨੇ ਜਿਸ ਕਰਕੇ ਜਿਹੜੀ ਆਕਸੀਜਨ ਦੀ ਜਿਹੜੀ ਘਾਟ ਆ ਉਹ ਮਹਿਸੂਸ ਹੁੰਦੀ ਰਹਿੰਦੀ ਆ ਤੇ ਲੱਖਾਂ ਜਾਨਵਰ ਮਰ ਰਹੇ ਨੇ ਤੇ ਜਿਹੜਾ ਇਹ ਪਾਣੀ ਆ ਇਹ ਵੀ ਇੱਕ ਕੁਦਰਤ ਦਾ ਸੋਮਾਗਾ ਅਸੀਂ ਪਾਣੀ ਬਿਨਾ ਇੱਕ ਮਿੰਟ ਨਹੀਂ ਰਹਿ ਸਕਦੇ ਪਾਣੀ ਬਿਨਾ ਨਹੀਂ ਜੀ ਸਕਦੇ ਗੁਰੂ ਨੇ ਵੀ ਬਚਨ ਕੀਤਾ ਪਾਵਨ ਗੁਰੂ ਪਾਣੀ ਪਿੱਤਾ ਮਾਤਾ ਧਰਤ ਮਹਤ ਜਿਹੜਾ ਇਹ ਬਹੁਤ ਵੱਡਾ ਉਦੇਸ਼ਾ ਤੇ ਇਸ ਨੂੰ ਜਿਹੜਾ ਸਮਝਣ ਦੀ ਲੋੜ ਆ ਤੇ ਹੁਣ ਤੁਹਾਨੂੰ ਜਿਹੜੀ ਪੂਰੀ ਵੀਡੀਓ ਦਿਖਾਉਣੇ ਆ ਲਖੇ ਸਿਧਾਣੇ ਦੀ ਪੂਰੀ ਗੱਲਬਾਤ ਕਰਦੇ ਆ ਜਿਹੜਾ ਕਾਠਾ ਠਾਠਾ ਮਾਰਦਾ ਕਾਠਾ ਉਹ ਵੀ ਦਿਖਾਉਣੇ ਆ ਤੇ ਕੀ ਕੁਝ ਉੱਥੋਂ ਵੱਡਾ ਐਲਾਨ ਹੋਇਆਗਾ ਉਹ ਵੀ ਦਿਖਾਉਣੇ ਆ ਤੁਸੀਂ ਇਹ ਵੇਖੋ ਬੁਰੀ ਰਿਪੋਰਟ ਵੀਡੀਓ ਮੇਰਵਾ ਤੇ ਤੁਸੀਂ ਦੇਖਦੇ ਰਹੋ ਪੰਜਾਬੀ ਬੱਚਾ ਟੀਵੀ ਮਯਾ ਮੱਖਣ ਸਿੰਘ ਉੱਭਾ ਸਭ ਤੋਂ ਪਹਿਲਾਂ ਫਤਿਹ ਦੀ ਸਾਨ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਸਤਿ ਸ੍ਰੀ ਅਕਾਲ ਲਗਾਤਾਰ ਆਪਾਂ 18 ਜੂਨ ਤੋਂ ਚੱਲੇ ਆਂ ਭਾਈ ਮਾੜੇ ਪਿੱਛੇ ਸਮੁੱਚੀ ਸਾਡੀ ਟੀਮ ਬਹੁਤ ਸਾਰੇ ਪਾਣੀਆਂ ਦਾ ਬਹੁਤ ਜ਼ਿਆਦੇ ਮਿਹਨਤ ਦੇ ਨਾਲ ਪੂਰੇ ਪੰਜਾਬ ਤੋਂ ਮੀਂਹ ਆ। ਅੱਜ ਤੁਹਾਡਾ ਇੱਕ ਕਬਲਾ ਜੋਤ ਵੀ ਚੱਲ ਕੇ ਅੱਜ ਲੁਧਿਆਣੇ ਆ ਜਾਂ ਸਰਮੱਤੇ ਆ। ਪਰ ਮੈਂ ਬੇਨਤੀ ਕਰਦਾ ਕਿ ਇੱਥੇ ਜਿੰਨੇ ਵੀ ਤੁਸੀਂ ਇਨਸਾਨ ਆਏ ਹੋ ਇਹ ਤੁਸੀਂ ਪੂਰੇ ਪੰਜਾਬ ਨੂੰ ਬਚਾਉਣ ਲਈ ਆਏ ਹੋ। ਕਿਉਂਕਿ ਜਿਹੜੇ ਖਾਲਾ ਅੱਜ ਪੰਜਾਬ ਦੇ ਬਣੇ ਹੋਏ ਆ ਇਸ ਤਰ੍ਹਾਂ ਦੇ ਨਾਲ ਮੈਂ ਦੱਖਣੀ ਮਾਲਵੇ ਦੇ ਪਿੰਡਾਂ 'ਚ ਗਿਆ ਲੁਧਿਆਣੇ ਤੋਂ ਲੈ ਕੇ ਫੋਰੀਪੁਰ ਮੋਕਾ ਮੁਕਸਰ ਫਰੀਦਕੋਟ ਅਬੌਰ ਫਾਲਕਾ ਪਿੰਡਾਂ ਦੇ ਵਿੱਚ ਐਨੇ ਮਾਰੇ ਹਾਰ ਆ ਵੀ ਸੱਤੋਂ ਸੱਤੋਂ 17 SSC ਪਿੰਡ ਦੀ ਲੋਕਾਂ ਦਾ ਕਾਲਾ ਪੀਲਾ ਦੇ ਕੰਸੂ ਚੁੱਕਿਆ ਜਵਾਕਾਂ ਨੂੰ ਧਿਆਨ ਤੋਂ ਧਿਆਨ ਨਾ ਪਾੜਨਾ ਲੱਗ ਚੁੱਕੀਆਂ ਨੇ ਆਪਾਂ ਬਹੁਤ ਦੇਰ ਬਾਅਦ ਉੱਠੇ ਆ ਇਹ ਗੰਦੇ ਹੀ ਜਿਹੜਾ ਲਗਾਤਾਰ 40 ਸਾਲ ਤੋਂ ਪਾਇਆ ਜਾ ਰਿਹਾ ਟਨਲ ਦੇ ਪੁੱਟੇ ਜਿਆਰ ਨਹੀਂ ਪੁੱਟਾ ਨਾਲਾ ਬਣਾ ਕੇ ਆ ਸਾਰਾ ਸਬਕਾ ਜਿਆ ਬਣਾਤਾ ਕੱਲ ਇਹਨਾਂ ਨਾਲ ਕੇ ਐਮਐਲਏ ਆ ਕੇ ਡਰਾਮੇ ਕਰ ਰਿਹਾ ਕਿ ਮੈਂ ਦਿੱਲੀ ਪੱਥਰ ਪੱਟਦਾ ਜੀ ਮੇਰੀ ਸਰਕਾਰ ਸੁਣਦੀ ਦੀ ਇਹਦਾ ਪ੍ਰਸ਼ਾਸਨ ਸੁਣਦਾ ਨਹੀਂ ਨੀ ਪੱਥਰ ਪੱਟ ਨਾਲ ਹੱਲ ਨਹੀਂ ਹੋਣਾ ਪੱਟਣੀਆਂ ਉਹ ਗਾਇਨ ਫੈਕਟਰੀਆਂ ਦੀਆਂ ਪਿੱਪਾ ਪੱਟੋ ਇਹ ਬੋਰ ਬੰਦ ਕਰੋ ਜੇ ਟਾਸੀ ਇੱਡਾ ਯਾਰ ਪਾ ਰਹਿਆ ਉਹ ਬੁੱਢੇ ਦਰਿਆਜ ਪੈਂਦੀਆਂ ਜਿਹੜਾ ਬੰਦ ਕਰੋ ਉਹ ਹਜ਼ਾਰਾਂ ਫੈਕਟਰੀਆਂ ਜਿਨ੍ਹਾਂ ਦਾ ਗੰਦ ਲਗਾਤਾਰ ਇੱਥੇ ਪੈ ਰਿਹਾ ਡਰੇਨਿੰਗ ਪੈ ਰਿਹਾ ਕੈਮੀਕਲ ਪੈ ਰਿਹਾ ਉਹ ਹਜ਼ਾਰਾਂ ਇਸੇ ਗੈਣਾ ਜਿਨ੍ਹਾਂ ਦੇ ਤੁਸੂ ਦਾ ਗੋਣਾ ਪਚਾ ਸੜਲੇ ਜਾ ਰਿਹਾ ਉਹ ਇੱਥੇ ਲੱਖਾਂ ਦੀ ਆਬਾਦੀ ਲੁਧਿਆਣਾ ਦੀ ਉਹਨਾਂ ਦਾ ਜਿੰਨਾ ਸੀਦੇ ਦਾ ਪਾਣੀ ਸਭ ਤੋਂ ਸਭ ਤੋਂ ਪੈ ਰਿਹਾ ਉਹ ਇੱਥੇ ਹਜ਼ਾਰਾਂ ਹਸਪਤਾਲ ਦੁਨੀਆਂ ਦੇ ਹਜ਼ਾਰਾਂ ਮਰੀਜ਼ ਰੋਜ਼ ਆਉਂਦੇ ਆ ਪਤਾ ਨਹੀਂ ਕਿਹੜੀ ਕਿਹੜੀ ਬਿਮਾਰੀ ਦਾ ਮਰੀਜ਼ ਹੈ ਸਾਰੀ ਗੰਦਗੀ ਸਰਪਰੇ ਚ ਪੈ ਰਹੀ ਆ ਭਰਾਓ ਜਿਸ ਕਰਕੇ ਅੱਜ ਜਿਹੜਾ ਕਾਠੇ ਹੋਇਆ ਇਹ ਕਾਠਸਰ ਦਾ ਇੱਕੋ ਸੁਨੇਹਾ ਦੇਉਂਗਾ ਕਿ ਜੇ 15 ਸਤੰਬਰ ਤੱਕ ਇਹ ਯਾਰਾ ਬੰਦ ਨਹੀਂ ਕਰਦੇ ਤਾਂ 15 ਸਤੰਬਰ ਤੋਂ ਬਾਅਦ ਜਾਂ 15 ਸਤੰਬਰ ਤੱਕ ਕੋਈ ਵੀ ਮੀਟਿੰਗ ਕਰਕੇ ਆਪਾਂ ਇੱਕ ਤਰੀਕ ਦਾ ਐਲਾਨ ਕਰ ਦੇਣਾ ਪੀਅ ਵੀ ਚਾਹੇ ਫੈਕਟਰੀਆਂ ਬੰਦ ਕਰਕੇ ਚਾਹੇ ਬੁੱਢੇ ਜ਼ਿਲਾ ਫੰਡ ਮਾਰ ਕੇ ਜੋ ਵੀ ਕਰਨਾ ਹੋ ਕਰਨਾ ਹੀ ਪੈਣਾ ਹੈ ਤੇ ਉਧਰ ਜਿੱਥੇ ਤੁਹਾਨੂੰ ਸੁਨਿਆਰਤਾ ਜਾਉਂਦਾ ਭਲਾਵੋ ਉਧਰ ਪੰਜਾਬ ਦੇ ਵਿੱਚੋਂ ਜਿੱਥੇ ਆਸ ਕੋਨੇ ਕੋਨਾ ਜਵਾਏ ਆ ਆਪਣੇ ਹਰ ਟਾਲੀਆਂ ਲੈ ਕੇ ਟਰੈਕਟਰ ਲੈ ਕੇ ਮਿੱਟੀਾਂ ਭਰ ਕੇ ਗੱਟੇ ਲੈ ਕੇ ਭਰ ਕੇ ਮਿੱਟੀ ਦੇ ਨਾਲ ਜੇ ਸੁਹਣਾ ਲੈ ਕੇ ਕੰਗਾ ਪੱਥਰ ਲੈ ਕੇ ਤੇ ਪਹੁੰਚਿਓ ਤੇ ਪੈਰ ਦਿੱਤੀ ਨਾ ਪਾਇਓ ਜੇ ਆਪਾਂ ਇਹ ਉਹ ਦੇਖੀਗੇ ਕਿ ਕੋਈ ਹੋਰ ਉੱਠ ਕੇ ਜਰਾ ਨਾ ਨੂੰ ਇਹਨਾਂ ਬੁੱਢੇ ਦਰਿਆਵਾਂ ਨੂੰ ਬੁੱਢੇ ਨਾਲੋਂ ਬੰਦ ਮਾਰੂਗਾ ਤਾਂ ਅਸੀਂ ਘਰਾਂ ਦੇ ਬੈਠੇ ਪ੍ਰਭਾਗ ਗੋਲ ਨੂੰ ਗੱਲ ਲਾ ਲਾਂਗੇ ਸਿਸ ਕਰਕੇ ਤੁਹਾਨੂੰ ਬੇਨਤੀ ਨਾਲ ਆ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਕਦੇ ਸਾਡੇ ਨਾਲ ਖੜ ਕੇ ਆ ਭਾਈ ਮਕਬੋਦ ਕਲਾ ਸਾਰੀ ਸਾਰੀ ਟੀਮ ਖੜੀ ਹੈ ਐਸੇ ਬੁੱਢੇ ਦਰਿਆ ਤੇ ਪੰਜਾਬ ਦਾ ਮੁੱਖ ਮੰਤਰੀ ਆ ਪੰਜਾਬ ਦਾ ਸਪੀਕਰ ਤੋਂ ਕਾਫੀ ਸਤਨਾ ਇੱਥੇ ਵੀਡੀਓ ਪਾਦੇ ਹੁੰਦੇ ਸੀਗੇ ਇਹ ਆਜੇ ਕੋਈ ਗੈਰ ਨਾਲ ਲੋਕਾਂ ਨੂੰ ਮਾਰਿਆ ਜਾ ਰਿਹਾ ਆ ਪੰਜਾਬ ਦਾ ਬਖਸ਼ਵੰਤ ਜਿਹੜਾ ਚਪਕੜਿਆ ਬੈਠਾ ਕਦੇ ਬੋਲਦਾ ਹੁੰਦਾ ਸੀ ਕਿ ਧਰਤੀ ਹੇਠਾਂ ਜ਼ਹਿਰਾਂ ਪਾਉਂਦੀਆਂ ਜਾ ਰਹੀਆਂ ਬੋਲ ਕਰਕੇ ਫੈਕਟਰੀਆਂ ਜਿਹੜਾ ਪਾਉਂਦੀਆਂ ਨੇ ਇਹਦਾ ਲੋਕਾਂ ਦਾ ਏਕਾ ਸੀ ਲੋਕਾਂ ਦੀ ਤਾਕਤ ਸੀ ਕਿ ਜੀਰਾ ਫੈਕਟਰੀ ਤੁਸੀਂ ਬੰਦ ਕਰਾਤੀ ਆ ਮੱਤੇਵਾਣਾ ਜੰਗਲ ਤੁਸੀਂ ਬਚਾ ਲਿਆ ਲੋਕਾਂ ਦੀ ਤਾਕਤ ਨੇ ਇਹ ਭਰਾਵੋ ਇਹ ਜਦੋਂ ਨਹੀਂ ਬਣਿਆ ਸੀਗਾ ਉਦੋਂ ਦੀਆਂ ਗੱਲਾਂ ਹੋਰ ਸੀ ਰਾਜੇ ਦੀਆਂ ਗੱਲਾਂ ਹੋਰ ਮੈਂ ਇਹਨੂੰ ਪੰਜਾਬ ਦਾ ਨੀਰੋ ਮੰਨਦਾ ਨੀਰੋ ਉਹ ਕਹਿੰਦੇ ਰੋਮ ਦਾ ਰਾਜਾ ਹੋਇਆ ਨੀਰੋ ਰੋਮ ਸਰਦਾ ਸੀ ਵੱਰਦਾ ਸੀ ਮੱਤ ਰਿਆ ਸੀ ਮਾਰ ਰਿਆ ਸੀ ਤੇ ਰੋਮ ਸੰਗੀਤ ਦੇ ਨਜ਼ਾਰੇ ਲੈਂਦਾ ਸੀ ਬੰਦਰੀ ਵਜਾ ਰਿਆ ਸੀ ਅੱਜ ਪੰਜਾਬ ਸਰਦਾ ਵੱਰਦਾ ਰੋਜ਼ ਦਰਜਨਾ ਮੁੰਡੇ ਚਿੱਤੇ ਨਾਲ ਮਾਰ ਰਿਆ ਟੀਕੇ ਲਾ ਕੇ ਮਾਰ ਰਿਹਾ ਰੋਜ਼ ਗੋਲਗਾ ਚੱਲਦੀ ਐ ਕੱਲ ਐਨਆਰਆਈ ਦੇ ਘਰੇ ਆ ਕੇ ਬੋਲਦਾ ਮਾਰ ਗਏ ਉਹ ਪਾਸਟਰ ਮਾਨਸਰ ਦੇ ਨੌਜਵਾਨ ਮੁੰਡਾ ਮਾਰਤਾ ਰੋਜ਼ ਗੋਲਗਾ ਮਾਰ ਕੇ ਫਿਰ ਨੌਜਵਾਨਾਂ ਨੇ ਮੌਤ ਦੇ ਘਾਟ ਤਰ ਜਾ ਰਿਹਾ ਰੋੜ ਪੰਜਾਬ ਦੇ ਹਿਆਰਾ ਮੁੰਡੇ ਕੁੜੀਆਂ ਬਾਹਰ ਨੂੰ ਭੱਜ ਰਹੇ ਆ ਪੰਜਾਬ ਖਾਲੀ ਹੋ ਰਿਹਾ ਪ੍ਰਵਾਸ ਹੋ ਰਿਹਾ ਇੱਥੇ ਪਾਨੀਆਂ ਦੇ ਦੇ ਜਹਾਨ ਪਾਕਿਸਤਾਨ ਨੂੰ ਮਾਰਿਆ ਜਾ ਰਿਹਾ ਸਾਡੀ ਕਿਸਾਨੀ ਨੂੰ ਮਾਰਿਆ ਜਾ ਰਿਹਾ ਸਾਰੇ ਮਜ਼ਦੂਰਾਂ ਨੂੰ ਮਾਰਿਆ ਜਾ ਰਿਹਾ ਇਹ ਪੰਜਾਬ ਦਾ ਨੀਰੋ ਇਹ ਧੁਰਕਤ ਸਰਾਜ ਖੂਫ ਹੈ ਇਹ ਕਹਾਣੀਆਂ ਸੁਣਾ ਰਿਹਾ ਹੈ ਇਹ ਗਾ ਪਰ ਰਿਹਾ ਹੈ ਇਹ ਲੋਕਾਂ ਨੂੰ ਨਹੀਂ ਡੰਗਾ ਪਾ ਰਿਹਾ ਵੀ ਮੈਂ ਚਾਰ ਦਿਨਾਂ ਬਾਲਾਂ ਨੂੰ ਕਰ ਦੂੰਗਾ ਮੈਂ ਚਾਰ ਗਾਇਕਾਂ ਨੂੰ ਕਰ ਦੂੰਗਾ ਲੋਕ ਕਹਿੰਦੇ ਬੱਲੇ ਬੱਲੇ ਬਹੁਤ ਕੈਂਟ ਬੰਦਾ ਤੂੰ 300 ਦੇ ਵਿੱਚ ਕੀ ਕੀਤਾ ਸਵਾਲੇ ਆ ਉਹਦਾ ਬੇਕਾਰ ਸੀ ਲੋਕਾਂ ਨੇ ਮਿੱਟੀ ਚ ਮਲਾ ਦੇ ਤੈਨੂੰ 92 ਬੰਦੇ ਦੇ ਉੱਤੇ ਤੂੰ ਕੀ ਕੀਤਾ ਸਵਾਲੇ ਪੈਦਾ ਹੁੰਦਾ ਪਰ ਅੱਜ ਵੀ ਪੰਜਾਬ ਦੇ ਲੋਕੋ ਸਮਝਾਂ ਦੀ ਲੋੜ ਹੈ ਓਏ ਅੱਜ ਤੁਹਾਨੂੰ ਇਹ ਲਿਖਿਆ ਦੇ ਕਰਕੇ ਕਹਿਣਾ ਚਾਹੁੰਦਾ सभु लिखित बेते कुर्सी पै जा दिल्ली जी चपला चढ़ंदी यूपी चढ़ंदा कुर्सी सलामत रही जा मर्ज़ी अॻ ला मारण मचा मचाॾो साम्हूं कोई परवाह न ਲਾਲਟੀ ਲੋਕੋ ਜੇ ਪੰਜਾਬ ਮਰ ਗਿਆ ਲੋਕ ਮਰ ਕੇ ਸੋਡੀਆਂ ਕੁਰਸੀਆਂ ਕਿਵੇਂ ਸलाम ਰਹਿਣਗੀਆਂ ਸੋਚੋ ਲੋਕਾਂ ਕਰਕੇ ਤੁਸੀਂ ਕੌਣ ਆ ਆ ਦੇਖੋ 15 ਅਗਸਤ ਨੂੰ ਜਿਹੜਾ ਉੱਥੇ ਬਿਲਟ ਪ੍ਰੂਫ ਸ਼ੀਸ਼ਾ ਲਾ ਕੇ ਪਾਛੰਦੇ ਰਿਹਾ ਜਿਹੜਾ ਕਹਿੰਦਾ ਮੈਂ ਤਾਂ ਲੋਕਾਂ ਦੇ ਨਿਕਲ ਕੇ ਆਇਆ ਮੈਂ ਸੱਫਾ ਜਾ ਕੇ ਬਾਪ ਦਾ ਤਾਸ ਖੇਡਦਾ ਹੁੰਦਾ ਅੱਜ ਇੰਨਾ ਫਿਰ ਖੜਾ ਹੋ ਗਿਆ ਇੰਨਾ ਡਰ ਲੱਗਣ ਲੱਗਾ ਆਪਣੇ ਲੋਕਾਂ ਤੋਂ ਕਿ ਬਿਲਟ ਪ੍ਰੂਫ ਸ਼ੀਸ਼ੇ ਲਾ ਕੇ ਸੋਡੇ ਮੇਰੇ ਵੱਲੇ ਕਰ ਰਿਹਾ ਛੋਟੀ ਸਿੱਖਿਆ ਜੀ ਮਹਿੰਗੀ ਹੋ ਜਾਂਦੀ ਹੈ ਵੀ ਗਰੀਬਾਂ ਦੇ ਬਸਤਾ ਰੋਕ ਲਿਆ ਇੱਥੇ ਤੇ ਸੈਂਟਰ ਨੇ ਇੱਥੇ ਆਪਣੀ ਆਰ ਸਿੱਖਿਆ ਨੀਤੀ ਲਾਗੂ ਕਰਕੇ ਤੁਹਾਡਾ ਅਧਿਆਪ ਬਦਲਣਾ ਤੁਹਾਡਾ ਸਾਥ ਬਦਲਣਾ ਤੁਹਾਡਾ ਦਰਸਾ ਬਦਲਣਾ ਉਹ ਆਪਣੇ ਹੀਰੋ ਬਣਾਉਣਗੇ ਸਾਡੇ ਨੂੰ ਜ਼ੀਰੋ ਬਣਾਉਣਗੇ ਇਹ ਲਗਾਤਾਰ ਹੱਥ ਰੋਕਾਂ ਬਣ ਕੇ ਸੈਂਟਰ ਦਾ ਪੰਜਾਬ ਨੂੰ ਪ੍ਰਭਾਵ ਮਾਰ ਰਿਹਾ ਸਿੰਗਲ ਜੋ ਇਹਦੀ ਜ਼ਿੰਮੇਵਾਰੀ ਹੈ ਇਹ ਇੱਕ ਮਿੰਟ ਚ ਬੰਦ ਕਰਾ ਸਕਦਾ ਹੈ ਅਜੇ ਤੀ ਮਈ ਸੀਗੀ ਜਿੰਨਾ ਦੇ ਵਿੱਚ ਵੀਰਸੂ ਸਿਚਿਆਲ ਵੀ ਆਇਆ ਸੀਗਾ 35 ਫੈਕਟਰੀਆਂ ਸੀਲ ਹੋ ਰਹੀਆਂ ਸੀ ਬਰਤਮਲ ਆ ਸੀ ਅਸੀਂ ਬਚਣਾ ਚਾਹੁੰਦੇ ਹਾਂ ਉਸ ਟੀਮ ਨੂੰ ਉਹ ਵਿਧਾਨ ਸਭਾ ਕਮੇਟੀ ਨੂੰ ਉਹ ਬਲਵੀਰ ਸਿੰਘ ਸਿਚਿਆਲ ਨੂੰ ਜਿਹੜਾ ਕਿ ਨਾ ਮੈਂ ਧਰਤੀ ਹਵਾ ਪਾਣੀ ਬਚਾਉਣੇ ਆ ਵੀ ਭਾਈ ਸਾਹਿਬ ਕੋਈ ਮਿਲ ਜੇ ਤਾਂ ਕਿ ਹਵਾ ਪਾਣੀ ਬਚ ਗਏ ਉੱਲਿਆ ਜਾ ਕੇ ਉੱਥੇ ਬਾਲੀ ਵਿੱਚ ਵਾਚ ਕੀ ਦੋ ਰੁਪਏ ਜਿਹੜਾ ਜਹਿਰ ਸਭ ਦੇ ਕੇ ਮਾਰਿਆ ਜਾ ਰਿਹਾ ਬੁੱਧੇ ਦਰਿਆ ਵਾਲੀ ਲੋਕਾਂ ਨੂੰ ਦੂਰੇ ਪੀ ਬੋਲੇ ਆ ਆ ਰਾਜੇ ਬ੍ਰਿੰਗ ਵਰਗੇ ਫੈਕਟਰੀਆਂ ਦੇ ਹੱਥ ਚ ਬੋਲ ਕੇ ਆਏ ਆ ਇਹ ਕਹਿਣਗੇ ਜੀ ਜਿਹਨ ਫੈਕਟਰੀਆਂ ਨਾਲ ਲੱਗੀਆਂ ਵਿਕਾਸ ਨਹੀਂ ਹੁਣਾ ਇਹ ਫਕਾਦਰ ਰਾਜ ਰੋਲਾ ਪਾਉਂਦੇ ਆ ਇੱਕ ਪਾਸੇ ਜ਼ਿੰਦਗੀ ਐ ਇੱਕ ਪਾਸੇ ਮੌਤ ਐ ਕਿਹਨੂੰ ਚੁਣੋਗੇ ਇੱਕ ਪਾਸੇ ਪੈਸਾ ਐ ਇੱਕ ਪਾਸੇ ਜ਼ਿੰਦਗੀ ਐ ਕਿਹਨੂੰ ਚੁਣਾਓਗੇ ਇਹਦੇ ਜਾਨ ਆ ਦਾ ਜਹਾਨ ਐ કહેતા ભાઈ સોને ત્યા સોના કા દે અર લેર ફેક્ટરી લાદ અગેન ફેક્ટરી ભાઈ પણ ખેતી પ્રધાન સૂબા સેતી મુણ સાડ ફસલ મુણ સાડા સહી મંડીકરણ હવે સાચે બસાન ਅੱਤਵਾਦੀ ਨਹੀਂ ਹੋ ਗੇ ਸ਼ੰਭੂ ਦੇ ਖਨੋਰੀ ਦੇ ਉੱਤੇ ਗਾਗਾ ਮਾਰੀ ਜਾਂਦਾ ਗੋਲੀਆਂ ਮਾਰ ਕੇ ਬੰਦੇ ਮਾਰੀ ਜਾਂਦੇ ਆ ਆ ਦਿਨ ਸਿਆ ਹੋ ਰਹੀਆਂ ਸਾਡੇ ਲੋਕਾਂ ਦੀ ਤੇ ਭਰਾਵੋ ਸੋਚਣ ਦੀ ਲੋੜ ਆ ਹੁਣ ਘਰੇ ਚ ਬੈਠਣਾ ਨਹੀਂ ਗੱਲ ਬਣਨੀ ਨਿਕਲਣਾ ਪੈਣਾ ਤੁਰਨਾ ਪੈਣਾ ਵੀ ਯਾਦ ਰੱਖਿਓ ਪਿੱਛੇ ਮੈਂ ਇੱਕ ਵੀਡੀਓ ਪਾਈ ਸੀਗੀ 18 ਕਰੋੜ ਦਾ ਕੀਤਾ ਲੱਗਣਾ ਇੱਕ ਬੱਚੇ ਦੇ 18 ਕਰੋੜ ਦਾ ਅਥ ਵੀ ਨਾ ਲੱਗਦਾ 18-18 ਕਰੋੜ ਦੇ ਟਿੱਕੇ ਕਿ ਸੋਲਵਾ ਲਵਾਂਗੇ ਇਹ ਜਿਹੜਾ ਬੁਆਰ ਦਾ ਸਾਡੇ ਜਵਾਕਾਂ ਨੂੰ ਲੱਗ ਰਿਹਾ ਹੈ ਨਾਲੇ ਵਿੱਚ ਬੈਠ ਕੇ ਮੌਤ ਨੂੰ ਡੀਕਣ ਨਾਲ ਚੰਗਾ ਉੱਠ ਕੇ ਸ਼ਰਕਾ ਤੇ ਆ ਕੇ ਤਾਂ ਬੁੱਢੇ ਸਿਨਮਾ ਨੂੰ ਬੰਨ੍ਹ ਮਾਰ ਕੇ ਪਾਓ ਜਿੱਥੇ ਤੁਹਾਨੂੰ ਸੱਤਾ ਦੇਵਾਂਗੇ ਉਹਦੇ ਪੈਰ ਦਿੱਤੀਆਂ ਤਾਂ ਵੱਡੀ ਗਿਣਤੀ ਜੀ ਪਹੁੰਚਿਓ ਤੇ ਇੱਕ ਮੇਰੀ ਬੇਨਤੀ ਹੋਰ ਆ ਸਾਰਿਆਂ ਨੂੰ ਆ ਪਾਣੀ ਦਿਖਾਓ ਜੀ ਆਹ ਦਿਖਾਓ ਆ ਸਾਡੇ ਹੱਥਾਂ ਦੇ ਬੋਤਲਾਂ ਨੇ ਆਹ ਉਹ ਪਾਣੀ ਐ ਜੇ ਤੁਸੀਂ ਲਗਾਤਾਰ ਪੀ ਰਹੇ ਹੋ ਫੇਰੇ 35-40 ਸਾਲ ਤੋਂ ਪਾਣੀ ਕਿੰਨੇ ਤਰ੍ਹਾਂ ਦੇ ਕੈਮੀਕਲ ਰੇਲੀਆ ਵਾਂ ਤੇ ਕਿੰਨੇ ਤਾਂ ਵੀ ਜ਼ਹਿਰ ਆ ਪਾਣੀ ਦਾ ਭਾਵੋ ਆ ਮੈਂ ਕਹਿੰਦਾ ਜਨਾ ਜਿਹੜੇ ਬੰਦੇ ਕਹਿੰਦੇ ਫਿਲਮੇਣਾ ਚਾਹੀਦਾ ਆ ਪਾਣੀ ਦੇ ਵਿੱਚੋਂ ਇੱਕ ਬੂੰਦ ਭਰ ਲੈਣਾ ਇੱਕ ਬੂੰਦ ਦੀ ਇੱਕ ਬੂੰਦ ਆ ਆਪਣੀ ਜੀਵਨ ਹੱਤੜਾ ਹੀ ਮੰਨ ਜਾਗਰ ਤੁਸੀਂ ਸਹੀ ਹੋ ਤੁਸੀਂ ਗਲਤ ਆ ਆ ਪਾਣੀ ਪੀ ਰਿਹਾ ਤੁਸੀਂ ਸੋ ਮੈਂ ਬੇਇਨਤੀ ਕਰਦਾ ਇੱਕ ਵਾਰੀ ਜਿੰਨੇ ਤੁਸੀਂ ਸੰਗ ਦੇ ਤੇ ਆਈਆਂ ਆ ਆਪਾਂ ਅਇਤੋ ਸ਼ੀਰ ਕਰਤਾਰ ਫਸਰਾ ਦੇ ਦੇ ਗੁੱਤਕ ਜਾਣਾ ਹੈ ਉਹ ਇੱਕ ਤੱਕ ਮਾਰਚ ਕਰਨਾ ਹੈ ਜਿਹੜੀਆਂ ਗੱਡੀਆਂ ਨੇ ਉਹ ਕੱਲਾ ਕੱਲਾ ਬੰਦਾ ਮੰਗਲ ਗੱਡੀਆਂ ਦੇ ਵਿੱਚ ਚੱਲੀ ਜਾਊਗਾ ਉਹ ਬਾਹਲੇ ਬੰਦੇ ਗੱਡੀਆਂ ਦੇ ਵੀ ਜਾਣੇ ਚਾਹੀਦੇ ਸਾਰੇ ਬੰਦਿਆਂ ਨੇ ਆਪਾਂ ਸੁਰਖੇ ਪੈਦਲ ਮਾਰਚ ਕਰਨਾ ਛੋੜੇ ਅੱਖਾਂ ਦੇ ਵਿੱਚ ਆ ਸਾਰੇ ਝੰਡੇ ਮੈਂ ਬੇਨਤੀ ਕਰੂੰਗਾ ਕਿ ਤਹਾਂ ਸਾਥੇ ਵਿੱਚ ਝੰਡਾ ਹੋਣਾ ਚਾਹੀਦਾ ਉਹ ਪਿੱਛੇ ਗੱਡੀ ਗੜੀ ਆ ਸਾਡੀ ਬੱਸ ਗੜੀ ਆ ਪਿੱਛੇ ਉਹਦੇ ਝੰਡੇ ਵੀ ਪੜਿਆ ਡੰਡੇ ਵੀ ਪੜਿਆ ਸਾਲਾ ਵੋਟ ਉੱਥੋਂ ਲੈ ਸਕਦੇ ਆ ਕੋਈ ਬੰਦਾ ਬਿਨਾਂ ਝੰਡੇ ਦੇ ਨਾ ਹੋਵੇ ਕੱਪੜਾ ਤੁਰ ਕੇ ਭਾਈ ਬਾਬਾ ਹੀ ਚੋਟ ਤੱਕ ਜਾਣਾ ਮੇਰਾ ਤੇ ਆ ਅਗਲੀ ਬੇਨਤੀ ਆ ਮਰੀ ਅੱਜ ਆਇਆਓ ਅੱਜ ਵਾਪਸ ਨਾ ਮੁੜ ਕੇ ਜਾਇਓ ਅੱਜ ਇੱਕ ਵਾਰੀ ਵਲੀਪੁਰ ਜਾ ਕੇ ਆਇਓ ਅੱਜ ਮੇਰੀ ਆ ਵਲੀਪੁਰੋਂ ਜਿੱਥੇ ਆ ਪਾਣੀ ਤੁਹੋ ਕੇ ਘੜ ਕੇ ਦੇਖਿਓ ਅੱਜ ਤਾਨੂੰ ਸਾਫ਼ ਸਿਝੂਗਾ ਕਿ ਅਸੀਂ ਕਿਹੜਾ ਜਿਹੜਾ ਪੀ ਰਹੇ ਹਾਂਗਾ ਉਥੇ 10 ਮਿੰਟ ਵੀ ਖੜਨਾ ਓਕਾ ਹੋ ਜੂਗਾ ਜਾ ਕੇ ਨੂੰ ਆਇਓ ਐਂ ਗੈਸਾ ਕੋਈ ਨੱਕ ਨੂੰ ਚੜ ਲੀਆ ਸੋ ਸੰਗ ਕਵਰੀ ਬਚੂਗੀ ਅੱਜ ਬੇਇੰਤਿਆ ਸਾਰੇ ਜਦੋਂ ਇਹ ਆਪਣਾ ਉਥੇ ਕੌਮ ਦੇ ਵਿੱਚ ਮਾਰਜ ਆਪਣਾ ਸਲਾਮਤ ਹੋਣਾ ਤਾਂ ਤੁਸੀਂ ਆਪਣੀਆਂ ਗੱਡੀਆਂ ਮੰਨ ਤੋਰੀਓ ਇਕੱਲਾ ਇਕੱਲਾ ਡਰਾਈਵਰ ਬੈਠ ਕੇ ਸਾਰੇ ਆਪਾਂ ਮੁਰੇ ਤੁਰ ਕੇ ਜਾਣਾ ਉਸ ਤੋਂ ਤੁਹਾਨੂੰ ਬੇਇੰਤਿਆ ਕੇ ਬਲੀਪੁਰ ਜਿੱਥੋਂ ਭਰ ਲੋ ਆਪਣੇ ਨਕਸ਼ੇ ਤੇ ਆਪਰੇ ਵਲ ਤੁਸੀਂ ਬਲੀਪੁਰ ਤੋਂ ਜਿੱਥੋਂ ਬੁੱਢਾ ਦਰਿਆ ਸਤਲੁਜ ਮਿਲਦਾ ਉਸੇ ਖੜ ਕੇ ਜੂੜ ਦੇਖ ਕੇ ਜਾਇਆ ਜੋ ਜਿੰਨਾਂ ਨੇ ਵੀ ਲੰਗਰ ਦੀ ਸੇਵਾ ਕੀਤੀ ਹੈ ਉਹਨਾਂ ਦਾ ਬਹੁਤ ਧੰਨਵਾਦ ਮੈਂ ਕਰਦਾ ਵੱਖ-ਵੱਖ ਜ਼ਿਲ੍ਹਿਆਂ ਤੋਂ ਆਏ ਮਾਨਸਾ ਤੋਂ ਬਟਿੰਡੇ ਤੋਂ ਬਹੁ ਭੱਟੀ ਗਿਣਤੀ ਬੱਸਾਂ ਭਰ ਕੇ ਆਈਆਂ ਨੇ ਆਮ ਬਰਾਦਰ ਤੇ ਇਸ ਤਰ੍ਹਾਂ ਇਹ ਹੋਰ ਪਾਕਾ ਤੋਂ ਫਰੀਦਕੋਟ ਫੋਇ ਪ੍ਰਮੋਗਾ ਕਪੂਰਥਲਾ ਜਲੰਧਰ ਪਟਿਆਲਾ ਲੁਧਿਆਣਾ ਹੋ ਵੱਡੀ ਪੱਧਰ ਤੇ ਤੁਸੀਂ ਆਏ ਆ ਭਰਾਵੋ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਗੱਲ ਨੂੰ ਸਮਝਿਆ ਰੱਤ ਸਾਡੀ ਸਾਰਿਆਂ ਦੀ ਹੈ ਸੋ ਆਓ ਆਪਾਂ ਉੱਠ ਕੇ ਮੇਰਾ ਜਿਹੜਾ ਲਈ ਲੜਗੇ ਵਾਦੀ ਪਰ ਬੇਨਤੀ ਆ ਅੱਗੇ ਇੱਕ ਮੱਛਾ ਨਾਲ ਨਾਮ ਲਾਵਾਂਗੇ ਹੁਣ ਨਾਮ ਇਹ ਜਕਾਰੇ ਲਾਵਾਂਗੇ ਧਿਆਨ ਨਾਲ ਤੁਸੀਂ ਬਰੰਦਭਾਦ ਦੇ ਵਿੱਚ आपण इथर पास तुरना आज स्टेज इथे जाण सगळ्यात जाना एवढी <laughs> पंजाब सरकार